ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੁਹਾਰਨੀ ਦੀਆਂ ਇਦੋਂ ਪਹਿਲਾਂ ਦੋ ਲਾਈਨਾਂ ਆਪਾਂ ਪੜ੍ਹ ਚੁੱਕੇ ਹਾਂ। ਹੁਣ ਅੱਗੇ ਆਪਾਂ ਦੋ ਲਾਈਨਾਂ ਹੋਰ ਪੜ੍ਹਾਂਗੇ। ਚੱਚਾ ਮੁਕਤਾ ਚਾ, ਚੱਚੇ ਕੰਨਾ ਚਾ, ਚੱਚੇ ਸਿਹਾਰੀ ਚੇ, ਚੱਚੇ ਵਿਹਾਰੀ ਚੀ, ਚੱਚੇ ਔਂਕੜ ਚੋ, ਚੱਚੇ ਦੁਲੈਂਕੜੇ ਚੂ, ਚੱਚੇ ਨੂੰ ਲਾਂ ਚੇ, ਚੱਚੇ ਦਲਾਈਆਂ ਚੈ, ਚੱਚੇ ਹੋੜਾ ਚੋ, ਚੱਚੇ ਕਨੌੜਾ ਚੌ, ਚੱਚੇ ਟਿੱਪੀ ਚੰ, ਚੱਚੇ ਕੰਨਾ ਉੱਤੇ ਬਿੰਦੀ ਚਾਂ। ਛੱਛਾ ਮੁਕਤਾ ਛਾ, ਛੱਛੇ ਕੰਨਾ ਛਾ, ਛੱਛੇ ਸਿਹਾਰੀ ਛੇ, ਛੱਛੇ ਵਿਹਾਰੀ ਛੀ, ਛੱਛੇ ਔਂਕੜ ਛੋ, ਛੱਛੇ ਦੁਲੈਂਕੜੇ ਛੂ, ਛੱਛੇ ਨੂੰ ਲਾਂ ਛੇ, ਛੱਛੇ ਦਲਾਈਆਂ ਛੈ, ਛੱਛੇ ਹੋੜਾ ਛੋ, ਛੱਛੇ ਕਨੌੜਾ ਛੌ, ਛੱਛੇ ਟਿੱਪੀ ਛੰ, ਛੱਛੇ ਕੰਨਾ ਉੱਤੇ ਬਿੰਦੀ ਛਾਂ। ਜੱਜਾ ਮੁਕਤਾ ਜਾ, ਜੱਜੇ ਕੰਨਾ ਜਾ, ਜੱਜੇ ਸਿਹਾਰੀ ਜੇ, ਜੱਜੇ ਵਿਹਾਰੀ ਜੀ, ਜੱਜੇ ਔਂਕੜ ਜੋ, ਜੱਜੇ ਦੁਲੈਂਕੜੇ ਜੂ, ਜੱਜੇ ਨੂੰ ਲਾਂ ਜੀ, ਜੱਜੇ ਦਲਾਈਆਂ ਜੈ, ਜੱਜੇ ਹੋੜਾ ਜੋ, ਜੱਜੇ ਕਨੌੜਾ ਜੌ, ਜੱਜੇ ਟਿੱਪੀ ਜੰ, ਜੱਜੇ ਕੰਨਾ ਉੱਤੇ ਬਿੰਦੀ ਜਾਂ। ਝੱਜਾ ਮੁਕਤਾ ਝਾ, ਝੱਜੇ ਕੰਨਾ ਝਾ, ਝੱਜੇ ਸਿਹਾਰੀ ਝੇ, ਝੱਜੇ ਵਿਹਾਰੀ ਝੀ, ਝੱਜੇ ਔਂਕੜ ਝੋ, ਝੱਜੇ ਦੁਲੈਂਕੜੇ ਝੂ, ਝੱਜੇ ਲਾਂ ਝੇ, ਝੱਜੇ ਦੁਲਾਵਾਂ ਝੈ, ਝੱਜੇ ਹੋੜਾ ਝੋ, ਝੱਜੇ ਕਨੌੜਾ ਝੌ, ਝੱਜੇ ਟਿੱਪੀ ਝੰ, ਝੱਜੇ ਕੰਨਾ ਉੱਤੇ ਬਿੰਦੀ ਚਾਂ। ඤඤਾ ਮੁਕਤਾ ඤ, ඤඤੇ ਕੰਨਾ ඤਾ, ඤඤੇ ਸਿਹਾਰੀ ඤੇ, ඤඤੇ ਵਿਹਾਰੀ ඤੀ, ඤඤੇ ਔਂਕੜ ඤੋ, ඤඤੇ ਦੁਲੈਂਕੜੇ ඤੋ, ඤඤੇ ਲਾਂ ඤੇ, ඤඤੇ ਦੁਲਾਵਾਂ ඤੈ, ඤඤੇ ਹੋੜਾ ඤੋ, ඤඤੇ ਕਨੌੜਾ ඤੋ, ඤඤੇ ਟਿੱਪੀ ඤੰ, ඤඤੇ ਕੰਨਾ ਉੱਤੇ ਬਿੰਦੀ ඤਾਂ। ਸਾਧ ਸੰਗਤ ਜੀ, ਇਹ ਅੱਖਰ ਬਹੁਤ ਔਖਾ ਹੈ, ਇਸ ਦੀ ਮਿਹਨਤ ਬਹੁਤ ਕਰਨੀ ਪਵੇਗੀ। ඤඤਾ ਇਹਨੂੰ ਬੋਲਣਾ, ඤඤਾ, ਨਈਆਂ ਨਹੀਂ ਬੋਲਣਾ, ඤඤਾ ਬੋਲਣਾ।
ਟੈਂਕਾ ਮੁਕਤਾ ਟਾ, ਟੈਂਕੇ ਕੰਨਾ ਟਾ, ਟੈਂਕੇ ਸਿਹਾਰੀ ਟੇ, ਟੈਂਕੇ ਵਿਹਾਰੀ ਟੀ, ਟੈਂਕੇ ਔਂਕੜ ਟੋ, ਟੈਂਕੇ ਦਲੈਂਕੜੇ ਟੂ, ਟੈਂਕੇ ਲਾਂ ਟੇ, ਟੈਂਕੇ ਦਲਾਵਾਂ ਟੈ, ਟੈਂਕੇ ਹੋੜਾ ਟੋ, ਟੈਂਕੇ ਕਨੌੜਾ ਟੌ, ਟੈਂਕੇ ਟਿੱਪੀ ਟੰਗ, ਟੈਂਕੇ ਕੰਨਾ ਉੱਤੇ ਬਿੰਦੀ ਟਾਂ। ਠੱਠਾ ਮੁਕਤਾ ਠਾ, ਠੱਠੇ ਕੰਨਾ ਠਾ, ਠੱਠੇ ਸਿਹਾਰੀ ਠੇ, ਠੱਠੇ ਵਿਹਾਰੀ ਠੀ, ਠੱਠੇ ਔਂਕੜ ਠੋ, ਠੱਠੇ ਦਲੈਂਕੜੇ ਠੂ, ਠੱਠੇ ਨੂੰ ਲਾਂ ਠੇ, ਠੱਠੇ ਦਲਾਈਆਂ ਠੈ, ਠੱਠੇ ਹੋੜਾ ਠੋ, ਠੱਠੇ ਕਨੌੜਾ ਠੌ, ਠੱਠੇ ਟਿੱਪੀ ਠੰਗ, ਠੱਠੇ ਕੰਨਾ ਉੱਤੇ ਬਿੰਦੀ ਠਾਂ। ਡੱਡਾ ਮੁਕਤਾ ਡਾ, ਡੱਡੇ ਕੰਨਾ ਡਾ, ਡੱਡੇ ਸਿਹਾਰੀ ਡੇ, ਡੱਡੇ ਵਿਹਾਰੀ ਡੀ, ਡੱਡੇ ਔਂਕੜ ਡੋ, ਡੱਡੇ ਦਲੈਂਕੜੇ ਡੂ, ਡੱਡੇ ਨੂੰ ਲਾਂ ਡੇ, ਡੱਡੇ ਦਲਾਈਆਂ ਡੈ, ਡੱਡੇ ਹੋੜਾ ਡੋ, ਡੱਡੇ ਕਨੌੜਾ ਡੌ, ਡੱਡੇ ਟਿੱਪੀ ਡੰਕ, ਡੱਡੇ ਕੰਨਾ ਉੱਤੇ ਬਿੰਦੀ ਡਾਂ। ਢੱਡਾ ਮੁਕਤਾ ਢਾ, ਢੱਡੇ ਕੰਨਾ ਢਾ, ਢੱਡੇ ਸਿਹਾਰੀ ਢੇ, ਢੱਡੇ ਵਿਹਾਰੀ ਢੀ, ਢੱਡੇ ਔਂਕੜ ਢੋ, ਢੱਡੇ ਦਲੈਂਕੜੇ ਢੂ, ਢੱਡੇ ਨੂੰ ਲਾਂ ਢੇ, ਢੱਡੇ ਦਲਾਵਾਂ ਢੈ, ਢੱਡੇ ਹੋੜਾ ਢੋ, ਢੱਡੇ ਕਨੌੜਾ ਢੌ, ਢੱਡੇ ਟਿੱਪੀ ਢੰਕ, ਢੱਡੇ ਕੰਨਾ ਉੱਤੇ ਬਿੰਦੀ ਢਾਂ। ਨਾਣਾ ਮੁਕਤਾ ਣਾ, ਨਾਣੇ ਕੰਨਾ ਣਾ, ਨਾਣੇ ਸਿਹਾਰੀ ਣੇ, ਨਾਣੇ ਵਿਹਾਰੀ ਣੀ, ਨਾਣੇ ਔਂਕੜ ਨੋ, ਨਾਣੇ ਦਲੈਂਕੜੇ ਣੂ, ਨਾਣੇ ਨੂੰ ਲਾਣੇ, ਨਾਣੇ ਦਲਾਵਾਂ ਣੈ, ਨਾਣੇ ਹੋੜਾ ਨੋ, ਨਾਣੇ ਕਨੌੜਾ ਨੌ, ਨਾਣੇ ਟਿੱਪੀ ਨੰਗ, ਨਾਣੇ ਕੰਨਾ ਉੱਤੇ ਬਿੰਦੀ ਨਾ। ਸੰਗਤ ਜੀ, ਇਹ ਦੋ ਲਾਈਨਾਂ ਪੈਂਤੀ ਦੀਆਂ ਹੋਰ ਹੋ ਗਈਆਂ ਹਨ। ਮੁਹਾਰਨੀ ਇਸ ਤਰ੍ਹਾਂ ਪੜ੍ਹਨੀ ਹੈ, ਫਿਰ ਗੁਰਬਾਣੀ ਸ਼ੁੱਧ ਅਤੇ ਸਪਸ਼ਟ ਪੜ੍ਹਨੀ ਆ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।